ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਮੈਂ ਐਸਐਲ ਬੱਲਨਵਾਲ ਸਾਡੇ ਖੁਰੂ ਕਾਲ ਕੰਮ ਚੱਤੇ ਲਾਗੇ ਅੱਜ ਨਹਿਰ ਜਿਹੜੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਅਵਾਦ ਪਤਾ ਲੱਗਾ ਕਿ ਕੁਝ ਸ਼ੈਤਾਨੀ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਹੋਨੇ ਵਾਲੇ ਏਰੀਆ ਦੇ ਵਿੱਚ ਹੀ ਦਮਦਾਸ ਏਰੀਆ ਦੇ ਵਿੱਚ ਸੀਗਾ ਅਸੀਂ ਉਧਰ ਲੰਘ ਪਾਣੀ ਚਾਦੇ ਸੀਗੇ ਜੋ ਹੀ ਬਿੰਦੂ 4 ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ ਤੇ ਮੈਂ ਉਸੇ ਵੇਲੇ ਖੁਦ ਮਤਲ ਜਿਹੜਾ ਆਪ ਮੈਦਾਨ ਚ ਆ ਗਿਆ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਅਸੀਂ 50% ਕੰਮ ਕਰ ਲਿਆ ਸਾਡਾ 50% ਕੰਮ ਜਿਹੜਾ ਰਹਿਦਾ ਅਸੀਂ ਸਾਡਾ ਕੰਮ ਨਿਬੇੜ ਕੇ ਨਹਿਰ ਬੰਦ ਕੇ ਜਾਣ ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਸਰ ਜ਼ਿਲ੍ਹੇ ਦੇ ਚ ਇਹ ਨਾਲਾ ਜਿਹਦੇ 60 ਤੋਂ ਵੱਧ ਪਿੰਡ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤਾਂ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਰ ਕੰਮਾਂ ਨਾਲ ਨਿਵੇੜੇ ਹੋਣੇ ਆ ਕਾਲਾ ਕੱਡਿਆਂ ਨਿਵੇੜੇ ਦੀ ਹੋਣੇ ਮੈਂ ਕਦੀ ਗੰਧ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਧ ਬੋਲੂਗਾ ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਧ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਧ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਇਹ ਜਿੱਥੇ ਮੈਂ ਖੜਾ ਇਹ ਸਾਰਾ ਸਿੱਖ ਬਰਾਦੀ ਮੇਰਾ ਆਪਣਾ ਪਲਵਾੜ ਇਸ ਪਰਵਾਹ ਦਾ ਕੋਈ ਦੁੱਖ ਜਿਹੜਾ ਉਹ ਮੈਂ ਪਰਵਾਸ ਨਹੀਂ ਕਰ ਸਕਦਾ ਮੈਂ ਆਪ ਖੁਦ ਮੈਦਾਨ ਦੇ ਵਿੱਚ ਆ ਜਿੰਨੇ ਚਿਰ ਤੱਕ ਆਤ ਇਹ ਮੈਂ ਵੱਜੀ ਨਾ ਮੈਂ ਉਹਨਾਂ ਤੱਕ ਮੈਂ ਤੇ ਰਹੂੰਗਾ ਆਪਣੇ ਭਰਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆ ਅਸੀਂ ਸਾਰਿਆਂ ਨੇ ਨਾਲ ਬੰਨ ਕੇ ਜਿਹੜਾ ਜਣਾ ਅਰਦਾਸ ਕਰਿਓ ਸਾਰੇ ਜਣੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਦੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹ ਤੋਂ ਨਾ ਬਚੋ ਕੁਝ ਲੋਕ ਸਿਆਸਤਾਂ ਕਰਦੇ ਆ ਕਮਕੁਮ ਤੇ ਕਰਦੇ ਨਹੀਂ ਨਾ ਉਹਨਾਂ ਕੰਮ ਜ਼ਿੰਦਗੀ ਪਾਸ ਕੀਤਾ ਮਿੰਨੂ ਨਾਂ ਲੈਂਦੇ ਨੇ ਉਹਨਾਂ ਦਾ ਸ਼ਰਮ ਆਉਂਦੀ ਹੈ ਉਹ ਐਵੇਂ ਮੀਵੇਂ ਲੈਵਲ ਦੇ ਬੰਦੇ ਆ ਕੋਈ ਉਹਨਾਂ ਦਾ ਨਾਮ ਨਹੀਂ ਲੜਾ ਪਰ ਮੈਂ ਕਦੀ ਗੰਧ ਨਹੀਂ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ ਸੀਗਾ